ਸਭ ਤੋਂ ਪਹਿਲੇ ਮੈਂ thanks ਕਰਦਾ ਵੀ ਜਿਹੜੇ ਸ਼ਾਰਟ ਨੋਟਿਸ ਤੇ ਇੰਨੇ ਪਾਰਟਿਸਪੈਂਟਸ ਆਏ ਹੈ, ਸਟੂਡੈਂਟਸ ਹੈ, ਸ਼ਹਿਰ ਦੇ ਮੋਹਤਬਰ ਬੰਦੇ ਹੈ, ਤੇ ਉਹਨਾਂ ਦਾ ਮੈਂ ਜ਼ਿਲ੍ਹਾ ਪੁਲਿਸ ਵੱਲੋਂ ਧੰਨਵਾਦ ਕਰਦਾ ਤੇ ਆਸ ਕਰਦਾ ਵੀ ਜਿਹੜੀ ਇਹ ਮੂਵਮੈਂਟ ਹੈ, ਇਹਦੇ ਬਾਰੇ ਇਸ ਤੇ ਵਿਚਾਰ ਕਰਨਗੇ ਜਦੋਂ ਰੈਲੀ ਖਤਮ ਹੋਊਗੀ। ਇਹ ਇੱਕ ਬੜਾ ਅੱਛਾ ਉਪਰਾਲਾ ਹੈ, ਦੋ ਹਜ਼ਾਰ ਉੱਨੀ 'ਚ ਸ਼ੁਰੂ ਹੋਇਆ ਸੀਗਾ ਸਾਡੇ ਮਾਨਯੋਗ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਜੀ ਵੱਲੋਂ ਫਿਟ ਇੰਡੀਆ ਨੂੰ ਲੈ ਕੇ, ਫਿਟ ਇੰਡੀਆ ਮੂਵਮੈਂਟ। ਇਹ ਕਈ ਕੰਟਰੀਜ਼ ਮੂਵਮੈਂਟ ਚੱਲੀਆਂ ਸੀਗੀਆਂ। ਜਰਮਨ ਦੇ ਵਿੱਚ ਫਿਟ ਫੈਟ ਮੂਵਮੈਂਟ ਚੱਲੀ ਸੀਗੀ, ਚਾਈਨਾ 'ਚ ਵੀ ਚੱਲੀ ਹੈ ਤੇ ਅੱਜ ਅਸੀਂ ਬੜੇ ਖੁਸ਼ਕਿਸਮਤ ਹਾਂ, ਅਸੀਂ ਮਲੇਰਕੋਟਲੇ ਦੇ ਜ਼ਿਲ੍ਹੇ ਵਿੱਚ ਇਸ ਨੂੰ ਮਨਾ ਰਹੇ ਹਾਂ ਤੇ ਇੱਕ ਫਿਟਨੈਸ ਦਾ ਉਦੇਸ਼ ਦੇ ਰਹੇ ਹਾਂ ਤਾਂ ਕਿ ਜਿੰਨਾ ਅਸੀਂ ਫਿਟ ਰਹੀਏ, ਉਨਾ ਹੀ ਅਸੀਂ ਮੈਂਟਲੀ ਤੰਦਰੁਸਤ ਰਵਾਂਗੇ ਤੇ ਚੰਗੇ ਕੰਮ ਕਰਾਂਗੇ। Fit mind is always a healthy soul. ਸੋ ਇਸ ਕਰਕੇ ਮੈਂ ਆਸ ਕਰਦਾ ਵੀ ਇਹ ਇੱਕ ਰੂਟੀਨ ਵਾਲਾ ਪ੍ਰੋਗਰਾਮ ਨਹੀਂ ਹੋਣਾ ਚਾਹੀਦਾ, ਇਹਨੂੰ ਆਪਾਂ ਕੰਟੀਨਿਊਸਲੀ ਕਰੀਏ ਤੇ ਆਉਣ ਵਾਲੇ ਬੱਚਿਆਂ ਨੂੰ ਤੇ ਸ਼ਹਿਰ ਵਾਸੀਆਂ ਨੂੰ ਹੋਰ ਜੋੜੀਏ ਤਾਂ ਕਿ ਸਾਡਾ ਸ਼ਹਿਰ ਫਿਟ ਹੋਵੇ ਤੇ ਤੰਦਰੁਸਤ ਹੋਵੇ। ਧੰਨਵਾਦ, ਜੈ ਹਿੰਦ।
ਅੱਜ ਜ਼ਿਲ੍ਹਾ ਮਾਲੇਰਕੋਟਲਾ ਦੇ ਪੁਲਿਸ ਪ੍ਰਸ਼ਾਸਨ ਵੱਲੋਂ ਸਾਈਕਲ ਰੈਲੀ ਦਾ ਆਯੋਜਨ ਕੀਤਾ ਗਿਆ। ਇਸ ਸਾਈਕਲ ਰੈਲੀ ਦਾ ਨਾਮ ਸਾਈਕਲ ਫਿਟਨੈਸ ਦੀ ਡੋਜ ਅੱਧਾ ਘੰਟਾ ਰੋਜ਼ ਦਾ ਨਾਮ ਦਿੱਤਾ ਗਿਆ। ਇਸ ਸਾਈਕਲ ਰੈਲੀ ਵਿੱਚ ਸਕੂਲਾਂ ਦੇ ਬੱਚੇ ਅਤੇ ਟੀਚਰਾਂ ਤੋਂ ਇਲਾਵਾ ਪੁਲਿਸ ਪ੍ਰਸ਼ਾਸਨ ਦੇ ਅਲੱਗ ਅਲੱਗ ਮਹਿਕਮਿਆਂ ਦੇ ਉੱਚ ਅਧਿਕਾਰੀਆਂ ਨੇ ਵੀ ਹਿੱਸਾ ਲਿਆ। ਇਸ ਸਾਈਕਲ ਰੈਲੇ ਵਿੱਚ ਹਿੱਸਾ ਲੈਣ ਵਾਲਿਆਂ ਨੂੰ ਪੁਲਿਸ ਪ੍ਰਸ਼ਾਸਨ ਵੱਲੋਂ ਸੈਗਾ ਲੋਗੋ ਦੀਆ ਟੀ ਸ਼ਰਟਾਂ ਵੰਡੀਆਂ ਗਈਆਂ। ਇਸ ਸਾਈਕਲ ਰੈਲੀ ਨੂੰ ਐਸ ਐਸ ਪੀ ਗਗਨ ਅਜੀਤ ਸਿੰਘ ਓਲੰਬੀਅਨ ਨੇ ਹਰੀ ਝੰਡੀ ਦੇ ਕੇ ਰਵਾਨਾ ਕੀਤਾ। ਇਹ ਸਾਈਕਲ ਰੈਲੀ ਡਾਕਟਰ ਜਾਕਿਰ ਹੁਸੈਨ ਸਟੇਡੀਅਮ ਤੋਂ ਸ਼ੁਰੂ ਹੋ ਕੇ ਸ਼ਹਿਰ ਦੇ ਵਿੱਚ ਘੁੰਮਦੀ ਹੋਈ ਡਾਕਟਰ ਜਾਕਿਰ ਹੁਸੈਨ ਸਟੇਡੀਅਮ ਵਿਖੇ ਹੀ ਸਮਾਪਤ ਹੋਈ ਅਤੇ ਵਾਪਸ ਆਉਣ ਤੇ ਉਹਨਾਂ ਦਾ ਖਾਣ ਪੀਣ ਦਾ ਇੰਤਜ਼ਾਮ ਪੁਲਿਸ ਪ੍ਰਸ਼ਾਸਨ ਵੱਲੋਂ ਕੀਤਾ ਗਿਆ। ਹੋਰ ਖਬਰਾਂ ਦੇਖਣ ਲਈ ਇਸ ਚੈਨਲ ਨੂੰ ਲਾਈਕ, ਸਬਸਕ੍ਰਾਈਬ, ਸ਼ੇਅਰ ਅਤੇ ਕਮੈਂਟ ਕਰੋ ਤਾਂ ਕਿ ਤੁਹਾਡੇ ਤੱਕ ਨਵੀਆਂ-ਨਵੀਆਂ ਖਬਰਾਂ ਪਹੁੰਚਾਈਆਂ ਜਾ ਸਕਣ। ਰਿਪੋਰਟਿੰਗ ਦਿਲਦਾਰ ਹੁਸੈਨ, D G news Malerkotla.
ਕਰੀਏ ਆਪਾਂ ਨਾ ਇਹ ਰੈਲੀ ਸ਼ੁਰੂ। ਟੀਚਰ ਸਾਹਿਬਾਨ ਅੱਗੇ ਰਹਿਣਗੇ ਤੇ ਕੋਈ ਵੀ ਬੰਦਾ ਇਸ ਰੈਲੀ ਦੀ ਜਿਹੜੀ ਵੈਨ ਹੈ, ਉਸ ਨੂੰ ਕ੍ਰਾਸ ਨਹੀਂ ਕਰੇਗਾ। शाबाश बेटे, उठाए सर बढ़े चलो तने हुए गरूर से, तुम्हारे काफिले की शान देखती है दूर से हिमालय की चोटियाँ। कसम तुम्हारे आन की, फिदा तुम्हारी शान है, बढ़ा के हाथ तोड़ लो सितारे आसमान के।
उठाओ शान की शान।
ਸਰ, ਕੀ ਕਹੋਗੇ ਸਾਈਕਲਿੰਗ ਰੈਲੀ ਜਿਹੜੀ ਕੱਢੀ ਜਾ ਰਹੀ ਹੈ?
ਇਹ ਜਿਹੜੀ ਸਾਈਕਲ ਰੈਲੀ ਹੈ, ਇਹਦਾ ਮੇਨ ਇੱਕ ਹੈਗਾ ਪੂਰਾ ਮਾਨਯੋਗ ਪ੍ਰਧਾਨ ਮੰਤਰੀ ਜੀ ਵੱਲੋਂ ਪ੍ਰੋਗਰਾਮ ਕੀਤਾ ਗਿਆ, ਜਿਹਦੀ ਸ਼ੁਰੂਆਤ ਦੋ ਹਜ਼ਾਰ ਉੱਨੀ 'ਚ ਹੋਈ ਸੀਗੀ, ਜਿਹੜੇ ਆਪਣੇ ਮੇਜਰ ਧਿਆਨ ਚੰਦ ਜੀ ਦੇ ਉਹਨਾਂ ਦੀ ਯਾਦ ਨੂੰ ਸਮਰਪਿਤ ਕਰਦੇ ਹੋਏ ਸ਼ੁਰੂ ਕੀਤਾ ਗਿਆ ਸੀਗਾ। ਉਨੱਤੀ ਅਗਸਤ ਨੂੰ ਹੁੰਦੀ ਹੈ। ਸੋ ਪੂਰੇ ਇੰਡੀਆ ਦੇ ਵਿੱਚ ਇਹ ਚੀਜ਼ ਕੀਤੀ ਜਾ ਰਹੀ ਹੈ, ਜਿਹਦੇ ਵਿੱਚ ਪੁਲਿਸ ਬਹੁਤ ਵੱਧ ਚੜ੍ਹ ਕੇ ਇਸ 'ਚ ਸਹਿਯੋਗ ਲੈ ਰਹੀ ਹੈ ਤੇ ਤੁਹਾਡੇ ਸਾਡੇ ਜ਼ਿਲ੍ਹੇ ਦੇ ਵਿੱਚ ਵੀ ਅੱਜ ਇਸ ਨੂੰ ਪ੍ਰੋਗਰਾਮ ਨੂੰ ਅਸੀਂ ਸ਼ੁਰੂਆਤ ਕੀਤੀ ਹੈ ਤੇ ਫਲੈਗ ਆਫ ਕੀਤਾ ਹੈ। ਇਹਦਾ ਮੇਨ ਮਕਸਦ ਇਹੀ ਹੈ ਵੀ ਆਪਣੇ ਦੇਸ਼ ਨੂੰ, ਆਪਣੇ ਸ਼ਹਿਰ ਨੂੰ ਫਿੱਟ ਕਰੀਏ, ਬੱਚਿਆਂ ਨੂੰ ਫਿਟਨੈਸ ਵਾਲੇ ਪਾਸੇ ਲੈ ਕੇ ਜਾਈਏ ਤਾਂ ਕਿ ਤੰਦਰੁਸਤ ਰਹਿਣ। ਜੇ ਤੰਦਰੁਸਤ ਰਹਿਣਗੇ, ਮਾਈਂਡ ਅੱਛਾ ਹੁੰਦਾ ਤਾਂ ਕਿ ਆਪਾਂ ਉਸ ਹਿਸਾਬ ਨਾਲ ਹੀ ਆਪਣੀ ਐਜੂਕੇਸ਼ਨ, ਫਿਟਨੈਸ, ਸਾਰਾ ਬੰਦਾ ਆਪਣੇ ਆਪ ਨੂੰ ਤਿਆਰੀ ਕਰ ਸਕਦਾ।
ਸਰ, ਇਹ ਜ਼ਰੂਰੀ ਹੈ ਨਾ, ਜਿਵੇਂ ਅੱਜ ਕੱਲ੍ਹ ਜਿਹੜੀ ਅ, ਅ, ਕਸਰਤ ਕਰਦੇ ਆ ਜਾਂ ਜਿੰਮਾਂ 'ਚ ਜਾਂਦੇ ਆ, ਉਹ ਜਿਹੜੀ ਜਗ੍ਹਾ ਸਾਈਕਲ ਦੀ ਜਗ੍ਹਾ ਉਹਨਾਂ ਨੇ ਲੈ ਲਈ ਨਾ।
ਸਾਈਕਲ ਹਰੇਕ ਤਰੀਕੇ ਦੀ ਗੇਮਸ ਹੁੰਦੀਆਂ, ਹਰੇਕ ਬੱਚਿਆਂ ਦਾ ਆਪਣਾ ਇੰਟਰਸਟ ਹੁੰਦਾ ਹੈ। ਕਈ ਫੁੱਟਬਾਲ ਖੇਡਦੇ ਆ, ਕੋਈ ਹਾਕੀ ਖੇਡਦੇ ਆ, ਕੋਈ ਕਬੱਡੀ, ਰੈਸਲਿੰਗ ਆ, ਬੱਚੇ ਕ੍ਰਿਕਟ ਖੇਡ ਰਹੇ ਆ, ਉਧਰ ਬੈਡਮਿੰਟਨ ਹਾਲ ਬਣੇ ਹੋਏ ਆ।
ਹੂੰ
ਸੋ ਸਾਈਕਲ ਰੈਲੀ ਇੱਕ ਇਹ ਰੈਲੀ ਦਾ ਹੁੰਦਾ ਵੀ ਇੱਕ ਮੈਸੇਜ ਹੁੰਦਾ। ਸਾਈਕਲ ਰੈਲੀ ਨਾਲ ਆਪਾਂ ਸਾਈਕਲ ਜਦੋਂ ਲੈ ਕੇ ਜਾਂਦੇ ਹਾਂ, ਹੁਣ ਤੁਸੀਂ ਬਾਜ਼ਾਰਾਂ 'ਚ ਲੈ ਕੇ ਜਾਣਗੇ ਤੇ ਇੱਕ ਮੈਸੇਜ ਦਿੱਤਾ ਜਾਂਦਾ ਪੂਰੇ ਸ਼ਹਿਰ ਦੇ ਵਿੱਚ, ਤਾਂ ਇੱਕ ਇੱਦਾਂ ਦੀਆਂ ਰੈਲੀਆਂ ਸੰਬੋਧਿਤ ਕੀਤੀਆਂ ਜਾਂਦੀਆਂ।
ਹੂੰ ਹੂੰ।
ਧੰਨਵਾਦ।